ਭਾਜੀ ਜੋ ਅੱਜ ਮੋਗਾ ਦੇ ਵਿੱਚ ਪਹੁੰਚੇ ਹੋ, ਕੋਈ ਪੰਜ ਮੈਂਬਰੀ ਕਮੇਟੀ ਬਣਾਈ ਸੀ, ਕੀ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਤੇ ਹੁਣ ਤੁਹਾਨੂੰ ਵੀ ਸਾਰਿਆਂ ਨੂੰ, ਪੂਰੀਆਂ ਸੰਗਤਾਂ ਨੂੰ ਪਤਾ ਹੈ ਕਿ ਆਪਾਂ 14 ਤਰੀਕ ਨੂੰ ਇੱਕ ਜੋ ਖੇਤਰੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਆਗਾਜ਼ ਕੀਤਾ ਸੀ, ਤੇ ਉਹਦੇ ਵਾਸਤੇ ਅਸੀਂ ਸਾਰੇ ਹੁਣ ਜ਼ਿਲ੍ਹਿਆਂ 'ਚ ਉਹਦਾ ਸੰਗਠਨ ਬਣਾਉਣ ਜਾ ਰਹੇ ਹਾਂ। ਕੁਝ ਜ਼ਿਲ੍ਹਿਆਂ ਦਾ ਅਸੀਂ ਅਨਾਉਂਸ ਕਰਤਾ ਸੀ। ਅੱਜ ਅਸੀਂ ਫਿਰੋਜ਼ਪੁਰ, ਫਰੀਦਕੋਟ ਔਰ ਮੋਗਾ ਦਾ ਇਹਦੀਆਂ ਜਿਹੜੀ ਇੱਕ ਸੇਵਾਦਾਰਾਂ ਦਾ ਅਨਾਉਂਸਮੈਂਟ ਕੀਤੀ ਆ, ਤੇ ਉਹਦੇ ਵਾਸਤੇ ਅਸੀਂ ਅੱਜ ਆਏ ਸੀ ਤੇ ਸੇਵਾਦਾਰਾਂ ਨੂੰ ਕਿਹਾ ਕਿ ਅੱਗੇ ਹੁਣ ਤੁਸੀਂ ਬਲਾਕ ਪੱਧਰ ਦੀਆਂ ਪੂਰੇ ਜ਼ਿਲ੍ਹੇ ਨੂੰ ਸੰਭਾਲੋ, ਤੇ ਇਹ ਜਿਹੜੀ ਆ ਇਹ ਜੋ ਪਾਰਟੀ ਦਾ ਮਿਸ਼ਨ ਆ, ਪੰਥ ਬਚਾਓ ਪੰਜਾਬ ਬਚਾਓ, ਇਹਨੂੰ ਤੁਸੀਂ ਘਰ ਘਰ ਪਿੰਡ ਪਿੰਡ ਤੱਕ ਲੈ ਕੇ ਜਾਣਾ ਸਾਰਿਆਂ ਨੇ ਰਲ ਮਿਲ ਕੇ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਇਹਦੇ 'ਚ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਜੋ ਸੇਵਾਦਾਰ ਲਾਏ ਗਏ ਆ ਇਹਨਾਂ ਦਾ ਸਹਿਯੋਗ ਕਰੋ, ਇਹਨਾਂ ਦਾ ਸਮਰਥਨ ਕਰਕੇ ਤੁਸੀਂ ਨਾਲ ਇਹਨਾਂ ਦੇ ਨਾਲ ਜੁੜ ਕੇ ਇਸ ਪਾਰਟੀ ਦੀਆਂ ਜੜ੍ਹਾਂ ਜਿਹੜੀਆਂ ਮਜ਼ਬੂਤ ਕਰੋ ਤੇ ਆਉਣ ਵਾਲੇ ਸਮੇਂ 'ਚ ਆਪਾਂ ਪੰਥ ਨੂੰ, ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾ ਸਕੀਏ।
ਅੱਜ ਕੋਈ ਕਮੇਟੀ ਵੀ ਬਣਾਈ ਹੈ?
ਹਾਂਜੀ, ਪੰਜ ਮੈਂਬਰਾਂ ਦੀ ਕਮੇਟੀ ਬਣਾਈ ਹੈ। ਉਹਦਾ ਨਾਂ ਮੈਨੂੰ ਸ਼ਾਇਦ ਪੂਰੇ ਯਾਦ ਨਹੀਂ ਗੇ, ਤੇ ਤੁਹਾਨੂੰ ਇਹ ਪ੍ਰੈਸ ਨੋਟ ਦੇ ਦਿੰਦੇ ਹਾਂ, ਉਹਦੇ 'ਚ ਸਾਰੀਆਂ ਚੀਜ਼ਾਂ ਆ ਜਾਣਗੀਆਂ।